ਇਹ ਇਸਲਾਮੀਆ ਸਕੂਲ ਗੌਰਮੈਂਟ ਹਾਈ ਸਕੂਲ ਆ। ਇਹ ਹਰ ਇੱਕ ਸਾਲ ਅਸੀਂ ਹਲਕਾ ਸੈਂਟਰ ਦੇ ਇਸਲਾਮੀਆ ਸਕੂਲ ਦੇ ਵਿੱਚ 550 ਬੱਚਿਆਂ ਨੂੰ ਜਿਹੜਾ ਸਰਦੀਆਂ ਦੀ ਡਰੈਸ, ਸਰਦੀਆਂ ਤੋਂ ਬਾਅਦ ਜਦੋਂ ਗਰਮੀਆਂ ਆਉਂਦੀਆਂ ਉਦੋਂ ਗਰਮੀਆਂ ਦੀ ਡਰੈਸ, ਸਾਲ 'ਚ ਦੋ ਵਾਰੀ ਅਸੀਂ ਸਾਰੇ ਰਲ ਕੇ, ਸਾਡੇ ਅਜੇ ਨਈਅਰ ਟੈਂਕੀ ਜੀ, ਸਾਬਕਾ ਕੌਂਸਲਰ ਰਾਜੂ ਵੋਹਰਾ ਜੀ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਵਿੱਕੀ ਜੀ, ਸਾਰੇ ਜਿੰਨੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸਾਥੀ ਆ ਮੇਰੇ, ਅਸੀਂ ਸਾਰੇ ਉਪਰਾਲਾ ਕਰਦੇ ਆ ਕਿਉਂਕਿ ਇਹ ਉਪਰਾਲਾ ਬਹੁਤ ਵੱਡਾ ਵਾ। ਇਹ ਉਪਰਾਲਾ ਕਰਨ ਵਾਲੇ ਸਾਡੇ ਆਦੇਸ਼ ਬਜਾਜ ਜੀ ਤੇ ਉਹਨਾਂ ਦੇ ਨਾਲ ਸਾਥੀ, ਉਹਨਾਂ ਦੇ ਵੀਰ ਸਾਰੇ ਰਲ ਕੇ ਇਹ ਕਰਦੇ ਆ। ਸਤੀਸ਼ ਚਾਚਾ ਜੀ, ਸਾਰੇ ਸਾਡੇ ਸਾਥੀ ਜਿਹੜੇ ਆ ਨਾਲ ਰਲ ਕੇ ਕਰਦੇ ਆ, ਮੇਰੇ ਵੱਡੇ ਭਾਈ ਵੀ ਆ ਔਰ ਸਾਰੇ ਅਸੀਂ ਰਲ ਕੇ ਬਹੁਤ ਵੱਡਾ ਉਪਰਾਲਾ। ਦੇਖੋ, ਮੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਜੋ ਚੜ੍ਹਾਵਾ ਚੜ੍ਹਦਾ ਉਹ ਚੜ੍ਹਦਾ ਹੀ ਰਹਿੰਦਾ ਵਾ, ਪਰ ਕਿਸੇ ਬੱਚੇ ਨੂੰ ਜਿਹਨੂੰ ਸਰਦੀ ਦੀ ਰੋਕਣ ਦੀ ਜ਼ਰੂਰਤ ਆ, ਅਗਰ ਉਹਨੂੰ ਉਹਦੀ ਡਰੈਸ ਮਿਲ ਜਾਂਦੀ ਆ, ਮੈਨੂੰ ਦੱਸਦੇ ਹੋਏ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿ ਜਿਹੜੇ ਅੱਜ ਤੋਂ ਅਸੀਂ ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ ਡਰੈਸਾਂ ਦਿੱਤੀਆਂ ਸੀ ਇਹਨਾਂ ਬੱਚਿਆਂ ਨੂੰ, ਅੱਜ ਉਹੀ ਡਰੈਸਾਂ ਉਹ ਬੱਚੇ ਅੱਜ 2-2 ਸਾਲ ਹੋ ਗਏ ਉਹ ਵੀ ਪਾਈ ਫਿਰਦੇ ਆ ਤੇ ਪਿਛਲੇ ਸਾਲ ਵਾਲੀ ਵੀ ਪਾਈ ਫਿਰਦੇ ਆ, ਹੁਣ ਉਹਨਾਂ ਨੂੰ ਨਵੀਂ ਮਿਲ ਰਹੀ ਆ। ਕਿੱਡਾ ਵਧੀਆ ਉਪਰਾਲਾ ਵਾ, ਇਹ ਸਾਰੇ ਸਾਥੀਆਂ ਨਾਲ ਲੱਗ ਕੇ ਅਸੀਂ ਕਰਦੇ ਆ। ਜਦੋਂ ਬੱਚੇ 2-2 ਸਾਲਾਂ ਦੇ ਉਹੀ ਗਰਮ ਡਰੈਸਾਂ ਪਾ ਕੇ, ਜਦੋਂ ਹੁਣ ਗਰਮੀਆਂ ਆਊਗੀਆਂ ਉਦੋਂ ਗਰਮੀਆਂ ਦੀ ਡਰੈਸ ਮਿਲਣੀ ਆ। ਇਹ ਹਰ ਬੰਦੇ ਨੂੰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ। ਇਹ ਬਹੁਤ ਵਧੀਆ ਉਪਰਾਲਾ ਔਰ ਇਹੋ ਜਿਹੀ ਜਿਹੜੀ ਉਪਰਾਲੇ ਦੀ ਲੜੀ ਆ ਉਹ ਹਰ ਇੱਕ ਸਕੂਲ 'ਚ, ਗੌਰਮੈਂਟ ਸਕੂਲਾਂ 'ਚ ਖਾਸ ਕਰਕੇ ਹਰ ਬੰਦੇ ਨੂੰ ਕਰਨੀ ਚਾਹੀਦੀ ਆ, ਜਿਹੜਾ ਜਿਹੜਾ ਆਪਣੇ ਆਪਣੇ ਇਲਾਕੇ ਦੇ ਵਿੱਚ ਗੌਰਮੈਂਟ ਸਕੂਲ ਆ।
ਜੀ, ਜਿਵੇਂ ਸਰ ਤੁਸੀਂ ਖੁਦ ਆਪ ਆ ਕੇ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਹੇ ਹੋ, ਕੱਪੜੇ ਵੰਡ ਰਹੇ ਹੋ, ਪਹਿਲਾਂ ਵੀ ਸਰਕਾਰਾਂ ਆਈਆਂ ਸੀ, ਉਹਨਾਂ ਨੇ ਕੋਈ ਇਦਾਂ ਦਾ ਕਦਮ ਨਹੀਂ ਚੁੱਕਿਆ ਸੀਗਾ?
ਦੇਖੋ ਜੀ, ਇਹ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਸਭ ਮਾਲਕ ਦੀਆਂ ਡਿਊਟੀਆਂ ਨੇ। ਇਹ ਬੰਦਾ ਕੁਛ ਨਹੀਂ ਕਰਦਾ, ਕਰੇ ਕਰਾਵੇ, ਬਾਣੀ 'ਚ ਲਿਖਿਆ ਆਪੋ ਆਪ। ਇਹ ਬੰਦੇ ਦੇ ਕਿਸੇ ਦੇ ਹੱਥ ਨਹੀਂ ਗਾ, ਇਹ ਬੰਦਾ ਆਪ ਨਹੀਂ ਕਰਦਾ, ਉਹ ਮਾਲਕ ਕਰਾਉਂਦਾ, ਪਰ ਕਰਨਾ ਚਾਹੀਦਾ। ਮਾਲਕ ਨੇ ਆਪਾਂ ਨੂੰ ਸੁਣਨ ਲਈ ਕੰਨ ਦਿੱਤੇ ਆ, ਬੋਲਣ ਲਈ ਮੂੰਹ ਦਿੱਤਾ, ਸੋਚਣ ਲਈ ਆਪਣੀ ਸ਼ਕਤੀ ਦਿੱਤੀ ਆ। ਜਦੋਂ ਆਪਾਂ ਆਪਣੀ ਸੋਚਣ ਸ਼ਕਤੀ ਦੇ ਨਾਲ ਸੋਚਦੇ ਆ ਵੀ ਕਿਹੜੇ ਬੰਦੇ ਦੀ ਕਿਹੜੀ ਜ਼ਰੂਰਤ ਆ, ਉਹਦੀ ਜ਼ਰੂਰਤ ਪੂਰੀ ਕਰਨੀ, ਇਹਦੇ ਨਾਲੋਂ ਵੱਡਾ ਕੋਈ ਉਪਰਾਲਾ ਨਹੀਂ ਗਾ। ਇਹ ਹਰ ਬੰਦੇ ਨੂੰ ਕਰਨਾ ਚਾਹੀਦਾ।
ਇਦਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ ਤੁਹਾਡੇ ਵੱਲੋਂ?
ਬਿਲਕੁਲ ਕੀਤੇ ਜਾਣਗੇ, ਜਿਹੜੇ ਕਿਸੇ ਦੇ ਕਿਸੇ ਦੇ ਭਲਾਈ ਵਾਲੇ ਉਪਰਾਲੇ ਆ। ਲੋਕਾਂ ਨੇ ਸਾਨੂੰ ਸੇਵਾਦਾਰ ਤਾਂ ਹੀ ਬਣਾਇਆ। ਜੇ ਅਸੀਂ ਭਲਾਈ ਵਾਲੇ ਉਪਰਾਲੇ ਕਰਾਂਗੇ, ਸਾਨੂੰ ਦੇਖ ਕੇ ਲੋਕ ਵੀ ਵੱਡਾ ਯੋਗਦਾਨ ਪਾਊਗੇ। ਜਿਵੇਂ ਇੱਥੇ ਸਾਡੇ ਆਦੇਸ਼ ਬਜਾਜ ਜੀ, ਉਹਨਾਂ ਦੇ ਨਾਲ ਸਾਥੀ ਸਾਰੇ ਜਿੰਨੇ ਵੀ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਆ, ਸਾਰੇ ਰਲ ਕੇ ਅਸੀਂ ਇਸ ਉਪਰਾਲੇ ਨੂੰ ਕਰਦੇ ਹਾਂ। ਇਹ ਉਪਰਾਲਾ ਜਿਹੜਾ ਵਾ ਬਹੁਤ ਵਧੀਆ ਉਪਰਾਲਾ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਕਹੂੰਗਾ ਆਪਣੇ ਆਪਣੇ ਹਲਕੇ ਦੇ ਅੰਦਰ ਜਿੰਨੇ ਵੀ ਗੌਰਮੈਂਟ ਸਕੂਲ ਆ, ਸਾਰੇ ਸਕੂਲਾਂ ਦੇ ਵਿੱਚ ਆਪਣਾ ਆਪਣਾ ਉਪਰਾਲਾ ਬਣਾ ਕੇ, ਇਹ ਇੱਕ ਲਕਸ਼ ਬਣਾ ਕੇ ਹਰ ਬੱਚੇ ਨੂੰ ਜਿਹਨੂੰ ਜਿਹਦੀ ਜ਼ਰੂਰਤ ਆ ਉਹਦੀ ਪੂਰੀ ਕਰਨੀ ਚਾਹੀਦੀ ਆ।
ਪਿਆਰਾ ਲਾਲ, ਹੈਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਡਿਵੀਜ਼ਨ ਨੰਬਰ 3।
ਅੱਜ ਦਾ ਕੀ ਫੰਕਸ਼ਨ ਸੀ?
ਹਾਂਜੀ ਸਰ।
ਅੱਜ ਦਾ ਪ੍ਰੋਗਰਾਮ ਕੀ ਸੀ?
ਹਾਂਜੀ ਸਰ, ਅੱਜ ਜਿਵੇਂ ਐਮਐਲਏ ਸ੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਇਹ ਹਰ ਸਾਲ ਸਾਨੂੰ ਸਾਡੇ ਸਕੂਲ ਦੇ ਬੱਚਿਆਂ ਨੂੰ ਗਰਮੀਆਂ ਦੇ ਵਿੱਚ ਗਰਮੀਆਂ ਵਾਲੇ ਕੱਪੜੇ ਦਿੱਤੇ ਜਾਂਦੇ ਨੇ ਅਤੇ ਸਰਦੀਆਂ ਵਿੱਚ ਸਰਦੀਆਂ ਵਾਲੇ। ਇਹਨਾਂ ਵੱਲੋਂ ਆਦੇਸ਼ ਬਜਾਜ ਜੀ, ਉਹਨਾਂ ਦੀ ਟੀਮ ਆ ਅਤੇ ਅਸ਼ੋਕ ਪਰਾਸ਼ਰ ਪੱਪੀ ਆ ਅਤੇ ਇਹਨਾਂ ਦੇ ਨਾਲ ਅਜੇ ਨਈਅਰ ਟੈਂਕੀ ਸਾਹਿਬ ਜੀ ਨੇ, ਇਹਨਾਂ ਦੀ ਵੀ ਇੱਕ ਪੂਰੀ ਟੀਮ ਆ ਜੋ ਕਿ ਸਾਲ ਦੇ ਵਿੱਚ ਸਾਡੇ ਬੱਚਿਆਂ ਨੂੰ ਫਰੀ ਵਰਦੀਆਂ ਵੰਡ ਕੇ ਜਾਂਦੇ ਨੇ, ਗਰਮੀਆਂ ਦੀਆਂ ਵੀ ਅਤੇ ਇਸ ਵਾਰ ਇਹਨਾਂ ਨੇ ਸਰਦੀ ਦੀਆਂ ਵਰਦੀਆਂ ਵੰਡੀਆਂ ਨੇ। ਸਾਡੇ ਸਕੂਲ ਦੇ ਵਿੱਚ ਲਗਭਗ 650 ਬੱਚਾ ਪੜ੍ਹਦਾ ਜੀ।
ਹੋਰ ਵੀ ਕੋਈ ਮੰਗਾਂ ਹੈਗੀਆਂ ਤੁਹਾਡੇ ਸਕੂਲ ਦੀਆਂ ਕੀ ਹੋਣਾ ਚਾਹੀਦਾ?
ਸਰ, ਇਹਦੇ ਬਾਰੇ ਸਾਡੇ ਸਕੂਲ ਦੇ ਵਿੱਚ ਇੱਕ ਸ਼ਿਫਟ ਸਕੂਲ ਚੱਲ ਰਿਹਾ ਵਾ, ਜੋ ਕਿ ਸੈਕੰਡਰੀ ਸਕੂਲ ਬਾਅਦ ਵਿੱਚ ਲੱਗਦਾ, ਸਾਡਾ ਪਹਿਲਾਂ ਲੱਗਦਾ ਵਾ। ਅਸੀਂ ਉਸ ਬਾਰੇ ਗੱਲ ਕੀਤੀ। ਅੱਜ ਉਹਨਾਂ ਨੇ ਕਿਹਾ ਕਿ 20 ਕੁ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਹੱਲ ਕੀਤਾ ਜਾਊਗਾ, ਸੈਕੰਡਰੀ ਸਕੂਲ ਨੂੰ ਕਿਦਵਈ ਨਗਰ ਸਕੂਲ ਦੇ ਵਿੱਚ ਲਿਜਾਇਆ ਜਾਊਗਾ, ਸ਼ਿਫਟ ਕੀਤਾ ਜਾਊਗਾ। ਇੱਕ ਸਾਡੀ ਮੰਗ ਸੀਗੀ ਬਾਥਰੂਮਾਂ ਦੀ ਅਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਕੱਲ੍ਹ ਤੋਂ ਹੀ ਕੰਮ ਇਹ ਸ਼ੁਰੂ ਕਰਾ ਕੇ ਤੁਹਾਡੇ ਵਧੀਆ ਬਾਥਰੂਮ ਸਕੂਲ ਦੇ ਵਿੱਚ ਬਣਾਏ ਜਾਣਗੇ ਜੀ।
ਕਿੰਨੇ ਬੱਚੇ ਪੜ੍ਹਦੇ ਇੱਥੇ?
650, ਲਗਭਗ 643 ਬੱਚੇ ਪੜ੍ਹਦੇ ਨੇ ਜੀ ਸਰ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਪੜ੍ਹਾਈ ਦਾ?
ਸਰ, ਸਾਡੇ ਬੱਚੇ ਜਿਹੜੇ ਨੇ, ਆਲਰੇਡੀ ਸਾਡਾ ਸਟਾਫ ਬਹੁਤ ਵਧੀਆ ਵਾ, ਬੱਚੇ ਸਾਡੇ ਡਿਸਿਪਲਨ ਦੇ ਵਿੱਚ ਰਹਿੰਦੇ ਨੇ, ਬਹੁਤ ਵਧੀਆ ਪੜ੍ਹਦੇ ਨੇ। ਹਰੇਕ ਕੰਪੀਟੀਸ਼ਨਾਂ ਦੇ ਵਿੱਚ ਸਾਡੇ ਸਕੂਲ ਦਾ ਹਮੇਸ਼ਾ ਨਾਮ ਹੁੰਦਾ ਵਾ। ਅੱਜ ਵੀ ਬੱਚੇ ਸਾਡੇ ਕਵਿਤਾ ਮੁਕਾਬਲੇ ਦੇ ਵਿੱਚ, ਪੇਂਟਿੰਗ ਮੁਕਾਬਲੇ ਵਿੱਚ ਅਤੇ ਨਾਟਕ ਮੁਕਾਬਲੇ ਦੇ ਵਿੱਚ ਲਲਤੋਂ ਕਲਾਂ ਸਕੂਲ ਦੇ ਵਿੱਚ ਬਲਾਕ ਪੱਧਰੀ ਮੁਕਾਬਲੇ 'ਚ ਭਾਗ ਲੈਣ ਗਏ ਹੋਏ ਨੇ ਜੀ।